ਬੇਸਿਕਲੀ ਪੰਜਾਬ ਦੇ ਅੰਦਰ ਕਣਕ ਦੀ ਖਰੀਦ ਦੇ ਪ੍ਰਬੰਧਾਂ ਨੂੰ ਲੈ ਕੇ ਅੱਜ ਦੀ ਮੀਟਿੰਗ ਦਾ ਅ ਐਜੰਡਾ ਸੀਗਾ ਸੋ ਪੰਜਾਬ ਦੇ ਅੰਦਰ 1 April ਤੋਂ ਕਣਕ ਦੀ ਖਰੀਦ ਦਾ ਐਲਾਨ ਕੀਤਾ ਹੋਇਆ ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਰਜੀ ਦੀ ਸਰਕਾਰ ਅ ਲਗਾਤਾਰ ਪੰਜਾਬੀਆਂ ਦੇ ਸਵਾਲਾਂ ਨੂੰ ਲੈ ਕੇ ਪੰਜਾਬੀਆਂ ਦੇ ਮਸਲੇ ਨੂੰ ਲੈ ਕੇ ਵਕ ਵਕ ਤਰ੍ਹਾਂ ਦੇ ਇਤਿਹਾਸਿਕ ਐਲਾਨ ਵੀ ਕਰਦੀ ਹੈ ਫੈਸਲੇ ਵੀ ਕਰਦੀ ਹੈ ਔਰ ਪਿਛਲੇ 3 ਸਾਲਾਂ ਦੇ ਦੌਰਾਨ ਪੰਜਾਬ ਦੇ ਅੰਦਰ ਪੈਡੀ ਔਰ ਵੀਡ ਦੀ ਪ੍ਰਕਿਊਰਮੈਂਟ ਨੂੰ ਲਾ ਕੇ ਜਿੰਨਾ ਸਜ਼ਗ ਢੰਗ ਦੇ ਨਾਲ ਜਿੰਨਾ ਮਤਲਬ ਅਸੀਂ ਕਿਸਾਨ ਦੀ ਸੇਵਾ ਕਰ ਸਕੇ ਆ ਸੋ ਮੈਂ ਸਮਝਦਾ ਕਿ ਜਿਹੜਾ ਕਣਕ ਦੀ ਖਰੀਦ ਦਾ ਜਿਹੜਾ ਮੌਜੂਦਾ ਪ੍ਰਬੰਧ ਅਸੀਂ ਕੀਤੇ ਆ ਉਹਦੇ ਸਬੰਧ ਚ ਅੱਜ ਇੱਥੇ ਅਸੀਂ 4 ਡਿਸਟ੍ਰਿਕਟ ਜਲੰਧਰ ਹੁਸ਼ਿਆਰਪੁਰ ਪੂਰਤਲਾ ਤੇ ਨਵਾਂ ਸ਼ਹਿਰ ਦੇ ਅਧਿਕਾਰੀ ਸਹਿਬਾਨ ਉਹਨਾਂ ਦੇ ਨਾਲ ਅੱਜ ਮੀਟਿੰਗ ਕੀਤੀ ਹੈ ਮੇਰੇ ਨਾਲ ਸਾਡੇ ਡਿਪਟੀ ਡਾਇਰੈਕਟਰ ਸਾਡੇ ਡੀ ਐਫ ਐਸਓ ਡੀ ਐਫ ਐਸਓ ਸੋ ਸਬੰਸ ਜਿਹੜੇ ਸਾਡੇ ਅਧਿਕਾਰੀ ਸਹਿਬਾਨ ਨੇ ਨਾ ਚਾਰ ਡਿਸਟ੍ਰਿਕਟ ਦੇ ਉਹਨਾਂ ਨੂੰ ਬੁਲਾ ਕੇ ਇਥੇ ਗਰਾਸ ਰੂਟ ਤੱਕ ਜਿਹੜੇ ਮੈਕੈਨਿਜ਼ਮ ਅਸੀਂ ਸਾਡੇ ਡਿਪਾਰਟਮੈਂਟ ਦਾ ਉਹਦੇ ਤੇ ਚਰਚਾ ਕੀਤੀ ਆ ਸੋ ਪੰਜਾਬ ਦੇ ਅੰਦਰ ਜਿਹੜਾ ਸਾਨੂੰ ਟਾਰਗੇਟ ਮਿਲਿਆ ਐਫਸੀਆਈ ਵੱਲੋਂ ਕੇਂਦਰ ਸਰਕਾਰ ਵੱਲੋਂ 124 ਲੱਖ ਐਮਟੀ ਦਾ ਸਾਨੂੰ ਟਾਰਗੇਟ ਮਿਲਿਆ ਸੋ ਉਹਦੇ ਲਈ ਸਾਡੇ ਕੋਲ 28000 28000 894 ਕਰੋੜ ਰੁਪਏ ਦੀ ਜਿਹੜੀ ਸੀਸੀਐਲ ਆ ਉਹ ਪਹੁੰਚ ਚੁੱਕੀ ਆ ਤੇ ਲਗਭਗ ਜਿਹੜਾ ਬਾਰਦਾਨਾ ਉਹ 99% ਸਾਡੇ ਕੋਲ ਪਹੁੰਚ ਚੁੱਕਿਆ ਸੋ 1864 ਮੰਡੀਆਂ ਪੰਜਾਬ ਦੇ ਅੰਦਰ ਜਿਨ੍ਹਾਂ ਦੇ ਵਿੱਚ ਇਹ ਕਣਕ ਪਹੁੰਚਣੀ ਹੈ ਅੰਦਾਜ਼ਨ 8 ਲੱਖ ਕਿਸਾਨ ਵੱਖ-ਵੱਖ ਪਿੰਡਾਂ ਚੋਂ ਦੀ ਜਿਹੜੇ ਉਹ ਮੰਡੀਆਂ ਚ ਪਹੁੰਚਣੇ ਆ ਸੋ ਉਹਨਾਂ ਲਈ ਜਿਹੜੇ ਵੀ ਟੁਕਮੇ ਪ੍ਰਬੰਧ ਨੇ ਉਹ ਅਸੀਂ ਮੰਡੀਆਂ ਚ ਕੀਤੇ ਆ ਵੈਸੇ ਤਾਂ ਮੈਂ ਕੱਲ ਰਾਜਪੁਰੇ ਦੇ ਅੰਦਰ ਜਿਹੜੀ ਖਰੀਦ ਦੀ ਸ਼ੁਰੂਆਤ ਕਰਾਈ ਆ ਸੋ ਸਹਾਜੇ ਸਹਾਜੇ ਅਰਾਈਵਲ ਮੰਡੀਆਂ ਚ ਆਣੀ ਸ਼ੁਰੂ ਹੋ ਗਈ ਆ ਸੋ ਲੱਗਦਾ ਕਿ 10 ਤੋਂ 12 April ਦੇ ਕਰੀਬ ਮੰਡੀਆਂ ਦੇ ਅੰਦਰ ਅਰਾਈਵਲ ਜਿਆਦਾ ਪਹੁੰਚਣੀ ਸ਼ੁਰੂ ਹੋਣੀ ਹੈ ਸੋ ਅ ਅੱਜ ਪ੍ਰਬੰਧਾ ਦਾ ਜਾਇਜ਼ਾ ਲਿਆ ਸੋ ਮੇਰੀ ਤਸੱਲੀ ਹੈ ਮੈਨੂੰ ਖੁਸ਼ੀ ਹੈ ਕਿ ਸਾਡੇ ਅ ਅਧਿਕਾਰੀ ਸਵਰਨ ਨੇ ਚੰਗਾ ਕੰਮ ਕੀਤਾ ਚਾਹੇ ਉਹ ਕਰੇਟਾਂ ਦਾ ਸਵਾਲ ਹੋਵੇ ਚਾਹੇ ਮੰਡੀਆਂ ਦੇ ਅੰਦਰ ਸਾਫ ਸਫਾਈ ਦਾ ਸਵਾਲ ਹੋਵੇ ਪਾਣੀ ਦੇ ਇੰਤਜ਼ਾਮ ਦਾ ਸਵਾਲ ਹੋਵੇ ਜਾਂ ਵਾਰਦਾਨੇ ਦਾ ਸਵਾਲ ਹੋਵੇ ਲਗਭਗ ਵਾਰਦਾਨਾ ਮੰਡੀਆਂ 'ਚ ਪਹੁੰਚਦਾ ਕਰ ਦਿੱਤਾ ਤੇ ਵਿਸ਼ੇਸ਼ ਤੌਰ ਤੇ ਜਿਹੜਾ ਸਪੇਸ ਨੂੰ ਲੈ ਕੇ ਮਤਲਬ ਕੰਮ ਹੁੰਦਾ ਉਹ ਵੀ ਅਸੀਂ ਕੰਮ ਲਗਭਗ ਜਿਹੜੇ ਆ ਸਪੇਸ ਤੇ ਪੂਰੇ ਕਰ ਲਏ ਆ ਸੋ ਮੈਂ ਤੁਹਾਡੇ ਮਤਲਬ ਚੈਨਲ ਦੇ ਮਾਦੀਮ דרਹੀਂ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਕਰਾਂਗਾ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਤੋਖਲਾ ਚਿੰਤਾਮੰਚ ਮਤਲਬ ਰੱਖੇ ਤੋਂ ਬਿਨਾ ਉਹ ਆਣ ਜੀ ਆਇਆਂ ਨੂੰ ਅਸੀਂ ਉਹਨਾਂ ਦੀ ਜਿਹੜੀ ਕਣਕ ਦਾ ਕੱਲਾ ਕੱਲਾ ਦਾਣਾ ਖਰੀਦਾਂਗੇ 2425 ਰੁਪਏ ਜਿਹੜੀ ਐਮਐਸਪੀ ਤਿਆ ਕੀਤੀ ਉਹਦੇ ਮੁਤਾਬਕ ਸਾਡਾ ਫੈਸਲਾ ਹੈ ਕਿ ਅਸੀਂ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਕਿਸਾਨ ਦੀ ਖਰੀਦੀ ਹੋਈ ਫਸਲ ਦਾ ਪੈਸਾ ਉਹਦੇ ਖਾਤਿਆਂ 'ਚ ਪਾਣਾ ਸੋ ਮਤਲਬ ਅਸ ਮੌਸਮ ਦੀ ਕਿਰਪਾ ਰਵੇ ਮੌਸਮ ਮਿਹਰਬਾਨ ਰਵੇ ਤਾਂ ਅਸੀਂ ਸਮਝਦੇ ਹਾਂ ਵੀ ਜਿਹੜਾ ਸੀਜ਼ਨ ਜਿਸ ਤਰ੍ਹਾਂ ਦਾ ਮਤਲਬ ਫੀਡਬੈਕ ਆ ਰਹੀ ਏ ਥੱਲੋਂ ਕਿ ਬੰਪਰ ਫਸਲ ਜਿਹੜੀ ਹੈ ਪੰਜਾਬ ਦੇ ਵਿੱਚ ਇਸ ਵਾਰ ਕਣਕ ਦੀ ਹੋਵੇਗੀ ਔਰ ਇਹ ਮਾਹੌਲ ਬਣਿਆ ਰਹੇ ਕੁਦਰਤ ਸਾਡੇ ਤੇ ਮਿਹਰਬਾਨ ਰਹੇ ਮੀਂਹ ਦਾ ਝੱਖੜ ਦਾ ਵਿਚਾਰ ਰਹੇ ਸਾਡੀਆਂ ਦੁਆਵਾਂ ਨੇ ਔਰ ਮੈਂ ਕਹਿ ਸਕਦਾ ਕਿ ਇਹ ਸੀਜ਼ਨ ਵੀ ਪੰਜਾਬ ਦੇ ਕਿਸਾਨਾਂ ਲਈ ਪੰਜਾਬ ਦੇ ਮਜ਼ਦੂਰਾਂ ਲਈ ਆੜਤੀਆਂ ਲਈ ਸਾਰ ਫੈਕਟਰੀਆਂ ਦੇ ਲਈ ਜਿਹੜੇ ਪ੍ਰਿਕਰਮੈਂਟ ਨਾਲ ਜੁੜੇ ਆ ਉਹ ਵਧੀਆ ਰਹੂਗਾ ਤੇ ਅਸੀਂ ਸਾਰੇ ਇੰਤਜ਼ਾਮ ਇਹਦੇ ਲਈ ਕੀਤੇ ਮੈਂ ਬਿਲਕੁਲ ਇਹ ਇਸੇ ਸੰਦਰਭ 'ਚ ਇਹ ਗੱਲ ਕਹਿ ਰਿਹਾ ਕਿ ਅਸੀਂ ਕੱਲਾ ਕੱਲਾ ਦਾਣਾ ਐਮਐਸਪੀ ਤੇ ਚੱਕਾਂਗੇ ਔਰ 24 ਘੰਟਿਆਂ ਦੇ ਵਿੱਚ ਵਿੱਚ ਕਿਸਾਨ ਨੂੰ ਪੇਮੈਂਟ ਉਹਦੇ ਖਾਤੇ ਵਿੱਚ ਪਾਵਾਉਣਾ ਸਰ ਇੱਕ ਚੀਜ਼ ਡਿਫਾਈਨ ਕਰ ਦਿਓ ਜਲੰਧਰ ਤੋਂ ਪੂਸਲਾ ਸ਼ਹਿਰ ਤੋਂ ਨਵਾਂ ਸ਼ਹਿਰ ਦਾ ਸਿਕੰਧਾ ਕਿਤੇ ਇਹਦਾ ਪਰਟੀਕੂਲਰ ਟਾਰਗੇਟ ਕਿੰਨਾ ਤੇ ਲਾਸਟ ਈਅਰ ਕਿੰਨਾ ਟਾਰਗੇਟ ਸੀ ਤੇ ਕਿੰਨਾ ਚੀਜ਼ ਕੀਤਾ ਸੀ ਨਹੀਂ ਇਹ ਅਲੱਗ-ਅਲੱਗ ਡਿਸਟ੍ਰਿਕਟ ਦਾ ਟਾਰਗੇਟ ਹੈ ਮੇਰੇ ਕੋ ਮੈਂ ਤੁਹਾਨੂੰ ਦੱਸਣਾ ਨਹੀਂ ਮੈਂ ਉਹ ਦੇ ਦਿਓ ਮੈਂ ਤੁਹਾਨੂੰ ਦੱਸਣਾ ਜਿਹੜਾ ਮਤਲਬ ਪਿਛਲੇ ਸਾਲ ਜਿਹਨੇ ਅਰਾਈਵਲ ਆਈ ਹੈ ਇਸ ਡਿਸਟ੍ਰਿਕਟ ਦੇ ਅੰਦਰ ਉਹ ਪੰਜਾਬ ਦਾ ਵੀ ਨਾਲ ਕਰਦੇ ਆ ਹਸ਼ਿਆਰਪੁਰ ਦਾ ਹਸ਼ਿਆਰਪੁਰ ਚਾਈ ਹੈ 3 ਲੱਖ 14000 ਐਮਪੀ ਜ਼ਿਲਹੰਦਰ ਚਾਈ ਹੈ 7.5 ਲੱਖ ਐਮਪੀ ਕਪੂਰਥਲੇ ਚਾਈ ਹੈ 361000 ਐਮਪੀ ਰਸ਼ੀਦ ਭਗਤ ਸਿੰਘ ਨਗਰ ਚਾਈ ਹੈ 264000 ਐਮਪੀ ਸੋ ਇਹ ਇਹ ਪਿਛਲੇ ਸਾਲ ਦਾ ਰਿਕਾਰਡ ਹੈ ਜੋ ਲਗਭਗ ਇਹੀ ਰਵੇ ਇਹਦੇ ਤੋਂ ਵਧੇ ਇਹ ਇਹ ਸਾਡੀਆਂ ਉਮੀਦਾਂ ਨੇ ਸੋ ਮੋٹے ਤੌਰ ਤੇ ਜਿਸ ਤਰ੍ਹਾਂ ਏਰਕਾ ਥੋੜ੍ਹੀ ਥੋੜ੍ਹੀ ਫੀਡਬੈਕ ਆ ਰਹੀ ਆ ਵੀ ਕੁਝ ਇਲਾਕਿਆਂ ਦੇ ਵਿੱਚ ਕਿਸਾਨਾਂ ਨੇ ਮੱਕੀ ਵੀ ਬੀਜੀ ਆ ਵੈਸੇ ਇਹ ਇਹ ਚੰਗਾ ਮਤਲਬ ਸਿਗਨਲ ਆ ਪੰਜਾਬ ਦੇ ਅੰਦਰ ਜਿਹੜੀ ਫਸਲੀ ਵਿਭਿੰਨਤਾ ਦਾ ਮਾਨਯੋਗ ਮੁੱਖ ਮੰਤਰੀ ਜੀ ਸਲੋਗਨ ਦਿੰਦੇ ਆ ਸੋ ਕਿਤੇ ਉਹ ਮਾੜਾ ਮੋਟਾ ਉੱਪਰ ਥੱਲੇ ਜਾ ਸਕਦੀ ਆ ਲੇਕਿਨ ਜਿਸ ਤਰੀਕੀ ਫਸਲ ਦਾ ਟਰੈਂਡ ਆ ਜਾਂ ਫਸਲ ਜਿੱਦਾਂ ਵਿਕਸਿਤ ਹੋਈ ਆ ਉਹਦੇ ਮੁਤਾਬਕ ਇਹ ਲੱਗਦਾ ਕਿ ਹਰਕਾ ਬੰਪਰ ਫਸਲ ਪੰਜਾਬ ਦੀ ਮੰਡੀ ਚ ਆਊਗੀ ਥੈਂਕ ਯੂ ਲਾਸਟ ਜਿਹੜਾ ਟਾਰਗੇਟ ਦੱਸਿਆ ਉਹਦੇ ਨੀਅਰ ਬਹੁਤ ਹੀ ਐਸਕੇ ਦਾ ਟਾਰਗੇਟ ਪਰ ਕਿਹਾ ਕਿ ਇਸ ਤੋਂ ਬਾਅਦ ਆਮਤ ਨਹੀਂ ਅਸੀਂ ਅਸੀਂ ਜਿਹੜਾ ਸਾਨੂੰ 1 ਲੱਖ 24 124 ਲੱਖ ਐਮਟੀ ਦਾ ਟਾਰਗੇਟ ਮਿਲਿਆ ਅਸੀਂ 132 ਲੱਖ ਐਮਟੀ ਦੇ ਪ੍ਰਬੰਧ ਕੀਤੇ ਪੰਜਾਬ ਤੇ ਰਾਈਟ ਥੈਂਕ ਯੂ